ਪਹਿਲੀ ਗੱਲ ਤਾਂ ਕਿਸਾਨਾਂ ਨੂੰ ਇਹ ਸਮਝਣਾ ਪਏਗਾ ਕਿ ਮੇਰੀ ਜ਼ਮੀਨ ਮੇਰੀ ਜ਼ਿੰਮੇਵਾਰੀ ਹੈ। ਅਸੀਂ ਇਹ ਨਾਅਰਾ ਦਿੱਤਾ, ਮੇਰੀ ਜ਼ਮੀਨ ਮੇਰੀ ਜ਼ਿੰਮੇਵਾਰੀ। ਜੇ ਮੈਂ ਆਪਣੀ ਜ਼ਮੀਨ ਨੂੰ ਤਬਾਹ ਕਰ ਰਿਹਾ, ਨਾ ਮੋਦੀ ਦਾ ਕੁਝ ਜਾਂਦਾ, ਨਾ ਭਗਵੰਤ ਮਾਨ ਦਾ ਕੁਝ ਜਾਂਦਾ।
ਜੀ।
ਇਹ ਮੇਰੀ ਜ਼ਮੀਨ ਆ, ਮੈਂ ਆਪਣੇ ਜਵਾਕਾਂ ਵਾਸਤੇ ਇਹ ਜ਼ਮੀਨ ਨੂੰ ਜਿਹੀ ਜਿਵੇਂ ਆਪਣੇ ਪੁਰਖਾਂ ਤੋਂ ਲਈ ਸੀ ਉਹੀ ਜਿਹੀ ਦੇਣੀ ਆ। ਇਹ ਪਹਿਲੀ ਗੱਲ ਸਮਝਣ ਵਾਲੀ ਗੱਲ ਆ, ਨੰਬਰ 1। ਨੰਬਰ 2, ਇਹ ਮੈਂ ਕਿਵੇਂ ਕਰਾਂ? ਫਿਰ ਤਰੀਕੇ ਲੱਭਣ ਦੀ ਲੋੜ ਆ, ਕਿਵੇਂ ਕਰਾਂ ਬਲਕਿ ਮੇਰਾ ਨੁਕਸਾਨ ਵੀ ਨਾ ਹੋਵੇ ਤੇ ਮੈਂ ਉਹੀ ਜਿਹੀ ਦੀ ਉਹੀ ਜਿਹੀ ਜ਼ਮੀਨ ਆਪਣੇ ਬੱਚਿਆਂ ਨੂੰ ਵੀ ਦੇ ਦਾਂ। ਜੇ ਉਹ ਤਰੀਕਾ ਮੌਜੂਦ ਹੈ, ਜੇ ਤੁਸੀਂ ਸੋਚੋ ਕਿ ਮੈਂ ਉਹ ਤਰੀਕਾ ਲੱਭਣਾ, ਤੇ ਆ ਕੇ ਇੱਥੇ ਫਗਵਾੜੇ ਦੇਖ ਲਓ। ਫਗਵਾੜਾ ਕੋਈ ਬਹੁਤੀ ਦੂਰ ਨਹੀਂ ਹੈ, ਹਰ ਜਗ੍ਹਾ ਤੇ ਨੇੜੇ ਨੇੜੇ ਆ।
ਬਿਲਕੁਲ।
ਆ ਕੇ ਫਗਵਾੜੇ ਉਹ ਤਰੀਕਾ ਦੇਖ ਲਓ, ਦੇਖ ਕੇ ਇੱਥੋਂ ਸਿੱਖ ਲਓ। ਇਹ ਫ੍ਰੀ ਦੀ ਟ੍ਰੇਨਿੰਗ ਦਿੰਦੇ ਆ, ਫ੍ਰੀ ਦੀ। ਹਰ ਬੁੱਧਵਾਰ ਨੂੰ ਇੱਥੇ ਖੇਤੀ ਸਤਸੰਗ ਲੱਗਦਾ, ਟ੍ਰੇਨਿੰਗ ਦਿੰਦੇ ਆ, ਫ੍ਰੀ ਦੀ ਟ੍ਰੇਨਿੰਗ ਦਿੰਦੇ, ਆ ਕੇ ਦੇਖ ਲਓ। ਦੇਖ ਕੇ ਨਾਲ ਜੇਕਰ ਆਪਾਂ ਇਹ ਸਭ ਕੁਝ ਹੁੰਦੇ ਹੋਏ ਵੀ ਫੇਰ ਵੀ ਆਪਾਂ ਗਲਤ ਪਾਸੇ ਲੱਗੇ ਆ। ਦੇਖੋ, ਆਪਾਂ ਕਾਰਪੋਰੇਟਰ ਖਾ ਗਏ, ਕਾਰਪੋਰੇਟ ਖਾ ਗਏ, ਕਾਰਪੋਰੇਟ, ਉਹ ਕਾਰਪੋਰੇਟ ਖਾਦਿਆਂ ਨੂੰ ਤਾਂ ਸਾਨੂੰ 50 ਸਾਲ ਹੋ ਗਏ। ਇਹ ਫਰਟੀਲਾਈਜ਼ਰ ਲੌਬੀ, ਇਹ ਤੁਹਾਡੀ ਪੈਸਟੀਸਾਈਡ ਲੌਬੀ, ਇਹ ਸੀਡ ਲੌਬੀ, ਇਹ ਵੱਡੇ ਵੱਡੇ ਮਸ਼ੀਨਰੀ ਦੇ, ਇਹ ਬੈਂਕਾਂ ਦੇ ਲੌਬੀ ਲੋਨ ਦੇ ਨੇ, ਇਹ ਵੱਡੀਆਂ ਵੱਡੀਆਂ ਤੁਹਾਡੇ ਸੁਪਰ ਸੀਡਰ ਵਾਲੀ ਲੌਬੀ।
ਮਸ਼ੀਨਰੀ ਲੌਬੀ।
ਇਹ ਤਾਂ ਕਾਰਪੋਰੇਟਾਂ ਨੂੰ ਤਾਂ ਤੁਸੀਂ ਘੇਰੇ ਪਏ ਹੋ, ਕਦੋਂ ਦੇ ਘੇਰੇ ਪਏ ਹੋ। ਤੁਸੀਂ ਕਹਿੰਦੇ ਹੋ ਜੀ ਕਾਰਪੋਰੇਟ ਆ ਜਾਣਗੇ। ਅੱਜ ਕਿੱਥੋਂ? ਜਿਹੜੇ ਅੱਜ ਵਾਲੇ ਨਵੇਂ ਆਉਣਗੇ, ਉਹ ਤਾਂ ਪਹਿਲਾਂ ਪਿਛਲਿਆਂ ਤੋਂ ਪਿੱਛਾ ਛਡਾਓ, ਇਹਨਾਂ ਤੋਂ ਪਿੱਛਾ ਛਡਾਓ ਪਿਛਲਿਆਂ ਤੋਂ।
ਪਰ ਇੱਕ ਵੱਡਾ ਜਿਹੜਾ ਪ੍ਰੈਕਟੀਕਲ ਸਵਾਲ ਇਹ ਹੈ ਕਿ ਜਿਹੜਾ ਕਿਸਾਨ ਆਪਦੀ ਫਸਲ ਵੀ ਬਦਲਣ ਤੇ ਡਰਦਾ ਹੈ, ਉਹ ਨਹੀਂ ਨਹੀਂ, ਮੈਂ ਇਹ ਗੱਲ ਕਹਿ ਰਿਹਾ ਕਿ ਜਿਹਦੇ ਮਨ 'ਚ ਇੰਨਾ ਵਹਿਮ ਹੈ ਕਿ ਉਹ ਇਹ ਨਹੀਂ, ਉਹ ਤਾਂ ਝੋਨੇ ਤੋਂ ਬਦਲ ਕੇ ਕਿਸੇ ਹੋਰ ਫਸਲ ਵੱਲ ਵੀ ਨਹੀਂ ਜਾਣਾ ਚਾਹੁੰਦਾ, ਉਹ ਟੈਕਨੀਕ ਬਦਲ ਦੂਗਾ, ਇਹ ਮਾਈਂਡਸੈਟ ਦੀ ਤਬਦੀਲੀ ਕਿਵੇਂ ਲਿਆਉਂਗੇ?
ਨਾ, ਬਦਲਣ ਦੀ ਕੋਈ ਲੋੜ ਨਹੀਂ।
ਉਹ ਤਾਂ ਕਹਿੰਦਾ ਮੇਰੀ ਕਾਸਟ ਆਫ ਪ੍ਰੋਡਕਸ਼ਨ ਵੀ ਨਹੀਂ ਮੀਟ ਹੋ ਰਹੀ ਅੱਜ, ਖੇਤੀ ਲਾਹੇਵੰਦ ਨਹੀਂ ਰਹਿ ਗਈ, ਮੈਂ ਕਰਜ਼ਾਈ ਹੋ ਰਿਹਾ ਹਰ ਸਾਲ। ਉਹਦੇ ਦਿਮਾਗ 'ਚ ਇਹ ਬਿਠਾਉਣਾ ਕਿ ਭਾਈ ਤੂੰ ਟੈਕਨੀਕ ਬਦਲ ਔਰ ਟੈਕਨੀਕ ਬਦਲਣ ਤੋਂ ਬਾਅਦ ਤੇਰੇ ਝਾੜ ਵੀ ਨਿਕਲੂਗਾ ਔਰ ਤੂੰ ਮਲਟੀਪਲ ਕ੍ਰੌਪ ਦੇ ਨਾਲ ਸਿਕਿਉਰ ਵੀ ਹੁੰਨਾ, ਇਹ ਕਿਵੇਂ ਬਿਠਾਓਗੇ ਦਿਮਾਗ?
ਦੇਖੋ, ਅਸੀਂ ਨਹੀਂ ਬਿਠਾਉਣਾ, ਅਸੀਂ ਨਹੀਂ ਦਿਮਾਗ 'ਚ ਬਿਠਾਉਣਾ। ਅਸੀਂ ਕਿਸੇ ਨੂੰ ਜਾ ਕੇ ਕਹੀਏ ਆਹ ਲੈ ਭਾਈ, ਆਹ ਲੈ ਫੜ, ਤੂੰ ਸੋਨਾ ਲੈ ਲਾ, ਤੇ ਮੈਂ ਉਹਨੂੰ ਕਨਵਿੰਸ ਕਰਦਾ ਫਿਰ ਇਹ ਸੋਨਾ ਆਪਣੇ ਆਪ ਦੇਖ ਲਾ ਕੇ, ਆਹ ਡਾਕਟਰ ਸਾਹਿਬ ਜੋ ਅਵਤਾਰ ਸਿੰਘ ਲਈ ਬੈਠੇ ਆ, ਸੋਨਾ ਲਈ ਬੈਠੇ ਆ। ਜੇ ਤੈਨੂੰ ਚਾਹੀਦਾ ਤਾਂ ਆ ਕੇ ਦੇਖ ਲੈ, ਨਹੀਂ ਚਾਹੀਦਾ ਤਾਂ ਕਰੀ ਜਾਓ, ਫਿਰ ਆਹੀ ਕੁਝ ਕਰੀ ਜਾਓ, ਉਹੀ ਕਰੀ ਜਾਓ।
ਫਿਰ ਤਾਂ ਮਰ ਹੀ ਰਹੇ ਹਾਂ ਅਸੀਂ।
ਤੁਸੀਂ ਇਹ ਲਈ ਬੈਠੇ ਆ। ਹੁਣ ਤੁਸੀਂ ਇਹ ਗੱਲ ਜਿਹੜੀ ਤੁਸੀਂ ਕਹਿੰਦੇ ਹੋ, ਹੁਣ ਆਪਣੇ ਆ ਤੁਸੀਂ ਦੇਖਿਆ ਸੁਣਿਆ ਹੀ ਆ ਪ੍ਰਿਤਪਾਲ ਸਿੰਘ ਹੋਰੀ, ਉਹ ਕਹਿੰਦੇ ਜੀ ਕਿ ਅਸੀਂ ਮੱਕੀ ਬੀਜੀ ਆ, ਇਹੋ ਜਿਹਾ ਵਧੀਆ ਮੱਕੀ ਦਾ ਦਾਣਾ ਨਹੀਂ ਮਿਲਿਆ, ਨਾਲੇ ਮੱਕੀ ਦਾ ਝਾੜ ਕਿੰਨਾ ਦੱਸਿਆ ਸੀ ਉਹਨਾਂ ਨੇ?
50 ਕੁਇੰਟਲ।
50 ਕੁਇੰਟਲ ਮੱਕੀ ਦਾ ਝਾੜ ਆਇਆ।
ਔਰ ਬੀ ਬਹੁਤ ਥੋੜਾ ਲੱਗਿਆ ਉਹਨਾਂ ਨੇ ਕਿਹਾ, ਔਰ ਪਾਣੀ ਬਹੁਤ ਥੋੜਾ ਲੱਗਿਆ।
ਅੱਛਾ, ਵੀ ਬਹੁਤ ਥੋੜਾ ਲੱਗਿਆ। ਹਾਂਜੀ, ਪਾਣੀ ਸਿਰਫ ਬਹੁਤ ਥੋੜਾ ਲੱਗਿਆ, ਬਿਲਕੁਲ ਖਾਦ ਨਹੀਂ ਪਾਈ। ਤੇ ਨਾਲੇ ਉਹਨਾਂ ਨੇ ਕਣਕ ਝੋਨਾ ਉਹਨਾਂ ਨੇ ਬੀਜਿਆ।
ਝੋਨਾ ਉਹਨਾਂ ਨੇ ਵੱਢ ਕੇ ਇੱਕ ਰੋਟਾਵੇਟਰ ਫੇਰ ਕੇ ਛਿੱਟਾ ਮਾਰਤਾ, ਛਿੱਟਾ ਮਾਰ ਕੇ ਉਹਨਾਂ ਨੇ ਬੈੱਡ ਬਣਾਤੇ, ਬੈੱਡ ਬਣਾ ਕੇ ਉਹ ਕਣਕ ਦੇ ਵਿੱਚ ਕੁਛ ਨਹੀਂ ਪਾਇਆ, ਉਹੀ ਪਰਾਲੀ ਵਿੱਚੇ ਰੱਖੀ, ਉਹ ਵਾਲਾ ਜਿਹੜਾ ਉਹ ਕਣਕ ਉਹਨਾਂ ਦੀ 23 ਕੁਇੰਟਲ ਪਿਛਲੇ ਸਾਲ ਨਿਕਲੀ ਆ। ਇਸ ਵਾਰੀ ਉਹ ਕਹਿੰਦੇ 24 ਤੋਂ ਘੱਟ ਨਹੀਂ ਆਉਂਦੀ। ਆ ਕੇ ਦੇਖ ਲਓ ਭਾਈ। ਤੇ ਜੇ ਤੁਸੀਂ ਫਿਰ ਵੀ ਆਹੀ ਕੁਛ ਕਰਨਾ, ਦੇਖੋ ਇਹ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਫਿਕਰ ਆ, ਜਿਨ੍ਹਾਂ ਨੂੰ ਫਿਕਰ ਆ, ਆਪਣੇ ਜਵਾਕਾਂ ਦਾ ਫਿਕਰ ਆ, ਜਿਨ੍ਹਾਂ ਨੂੰ ਪਰਵਾਹ ਨਹੀਂ, ਮੇਰੀ ਜ਼ਿੰਦਗੀ ਮੇਰੀ ਜ਼ਿੰਦਗੀ ਆ, ਜਵਾਕ ਚਾਹੇ ਖੂਹ ਖਾਤੇ ਜਿੱਥੇ ਮਰਜ਼ੀ ਜਾਣ, ਉਹਨਾਂ ਨੂੰ ਕਨਵਿੰਸ ਕਰਨਾ।
ਤਾਂ ਤੁਸੀਂ ਦਿੱਲੀ ਕੱਢਤੀ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਸੋਹਣੀ ਪ੍ਰੈਕਟਿਸ ਕਰ ਲਈ, ਇਸ ਉਮਰ 'ਚ ਆ ਕੇ ਤੁਹਾਨੂੰ ਵੀ ਕੀ ਲੋੜ ਪਈ ਸੀ ਕਿ ਆ ਕੇ ਇੱਥੇ ਲੋਕਾਂ ਨੂੰ ਇਹ ਦੱਸਦੇ ਫਿਰੀਏ? ਸਾਨੂੰ ਸਮਝਣਾ ਪੈਣਾ ਸੀ, ਮਾਸ ਲੈਵਲ ਦੇ ਉੱਤੇ ਇੱਕ ਅਵੇਅਰਨੈਸ, ਆਪ ਜ਼ਿੰਮੇਵਾਰੀ ਲਈਏ।
ਪੰਜਾਬ ਦਾ ਹਾਲ ਦੇਖ ਕੇ ਦੁੱਖ ਹੁੰਦਾ, ਆਪਣੀ ਜ਼ਮੀਨਾਂ ਨੂੰ ਦੇਖ ਕੇ ਦੁੱਖ ਹੁੰਦਾ। ਮੇਰੇ ਪਿੰਡ 'ਚ 500 ਤੇ ਫੁੱਟ ਤੇ ਚਲਾ ਗਿਆ ਜੀ ਬੋਰ ਇਸ ਟਾਈਮ। ਆ ਜਿੰਨੇ ਬੋਰ ਪਿਛਲੇ 4 5 5 ਸਾਲ 5 ਸਾਲ ਵੀ ਪੁਰਾਣੇ ਸੀ, ਉਹ ਸਾਰੇ 50 ਤੋਂ 100 ਫੁੱਟ ਥੱਲੇ ਇਸ ਵਾਰੀ ਕਰਨੇ ਪਏ ਆ। ਉਹ ਦੇਖ ਕੇ ਦੁੱਖ ਹੁੰਦਾ ਹੈ ਇਹ ਸਾਰਾ ਦੇਖ ਕੇ। ਤੇ ਮੈਂ ਜਦੋਂ ਡਾਕਟਰ ਸਾਹਿਬ ਨਾਲ ਲੱਗਿਆ, ਮੈਂ ਕਿਹਾ ਜੇਕਰ ਮੇਰੇ ਨਾਲ ਲੱਗ ਕੇ ਮੇਰੇ ਜਾ ਕੇ ਲੋਕਾਂ ਨੂੰ, ਕਿਸਾਨਾਂ ਨੂੰ ਇਹ ਦਿਖਾਉਣ ਦੇ ਨਾਲ ਕੋਈ ਥੋੜਾ ਮੋਟਾ ਫਾਇਦਾ ਹੁੰਦਾ ਤਾਂ ਮੈਂ ਕਿਉਂ ਨਾ ਕਰਾਂ। ਤੋ ਇਸ ਕਰਕੇ ਮੈਂ ਦਿੱਲੀੋਂ ਆਇਆ, ਇਸੇ ਕਰਕੇ ਆਇਆ ਇਹ ਮਾਡਲ ਦਿਖਾਉਣ ਵਾਸਤੇ ਤੁਹਾਡੇ ਜਰੀਏ।
ਤਾਂ ਤੁਹਾਨੂੰ ਕਿੰਨੇ ਸਾਲ ਹੋ ਗਏ ਪਰਸਨਲੀ ਇਹਨੂੰ ਅਡਾਪਟ ਕੀਤਾ ਔਰ ਤੁਸੀਂ ਕਾਮਯਾਬ ਹੋਏ ਹੋ ਇਹਦੇ 'ਚ,
ਮੈਨੂੰ 4 ਸਾਲ ਹੋ ਗਏ ਜੀ। ਮੈਨੂੰ ਆਪਣੀ ਜ਼ਮੀਨ ਤੋਂ ਮੈਂ 2 ਸਾਲ ਕੀਤਾ, ਬਹੁਤ ਵਧੀਆ ਹੋ ਰਿਹਾ।
ਸਕਸੈਸਫੁਲ ਹੋ ਗਏ?
ਹਾਂਜੀ ਹਾਂ,
ਤਾਂ ਡਾਕਟਰ ਸਾਹਿਬ, ਜਿਹੜਾ ਬੈੱਡ ਬਣਾ ਕੇ ਔਰ ਜੀ,
ਮੈਂ ਤਾਂ ਖੇਤੀ ਕਰਦਾ ਵੀ ਨਹੀਂ ਸੀ, ਮੈਂ ਤਾਂ 2 ਸਾਲ ਤੋਂ ਆਪ ਆ ਕੇ ਸ਼ੁਰੂ ਕੀਤਾ, ਦਿੱਲੀ ਬੈਠੇ ਨੇ ਕੀਤੀ।
ਅੱਛਾ, ਪਹਿਲਾਂ ਖੇਤੀ ਨਹੀਂ ਸੀ ਕਰਦੇ ਤੁਸੀਂ,
ਨਾ ਨਾ, ਮੈਂ ਨਹੀਂ, ਮੈਂ ਤਾਂ ਖੇਤੀ ਨਹੀਂ ਸੀ ਕਰਦਾ, ਵਕਾਲਤ ਕਿੱਥੇ ਟਾਈਮ ਮਿਲਦਾ ਖੇਤੀ ਕਰਨ ਦਾ ਉੱਥੋਂ।
ਤਾਂ ਤੁਸੀਂ ਕੀ ਬਿਨਾਂ ਪਾਣੀ ਤੋਂ ਝੋਨੇ ਦਾ ਜੀ ਜੀ
ਨਹੀਂ, ਇਹਨਾਂ ਦੇ ਕੋਲ ਇੱਕ ਤਰੀਕਾ ਹੈਗਾ, ਇਹ ਡਾਕਟਰ ਸਾਹਿਬ ਨੇ ਬਣਾਇਆ ਇੱਕ ASR ਵਿਧੀ ਉਹਨੂੰ ਕਹਿੰਦੇ ਆ, ਐਨਰੋਬਿਕ ਸੋਇੰਗ ਆਫ ਰਾਈਸ।
ਜੀ ਹੂੰ
ਹੁਣ ਆਪਾਂ ਕੀ ਕਰਦੇ ਆ ਕਿ ਉੱਥੇ ਝੋਨੇ ਨੂੰ ਕੰਪੈਕਟ ਜ਼ਮੀਨ ਚਾਹੀਦੀ ਹੈ, ਉਸ ਨੂੰ ਕੀ ਕਰਦੇ ਆ, ਕੱਦੂ ਫੇਰ ਫੇਰ ਕੇ, ਕੱਦੂ ਫੇਰ ਫੇਰ ਕੇ ਜ਼ਮੀਨ ਨੂੰ ਕੰਪੈਕਟ ਕਰਕੇ ਉੱਤੇ ਪਾਣੀ ਕਰਕੇ ਤੇ ਉਹ ਉੱਥੇ ਕਰਦੇ ਆ। ਇਹਦੇ ਵਿੱਚ ਕੀ ਕਰਦੇ ਆ, ਜ਼ਮੀਨ ਨੂੰ ਪਹਿਲਾਂ ਵਾਹ ਕੇ ਉਦੋਂ ਬਾਅਦ 6 ਵਾਰੀ ਸੁਹਾਗਾ ਮਾਰਤਾ, ਸੋਇਲ ਨੂੰ ਕੰਪੈਕਟ ਕਰਤਾ, ਉਦੋਂ ਬਾਅਦ ਡਰਿਲ ਦੇ ਨਾਲ ਬੀਜਤਾ, ਡਰਿਲ ਦੇ ਨਾਲ ਬੀਜ ਕੇ 2 ਸੁਹਾਗੇ ਉੱਪਰ ਦੀ ਮਾਰਤੇ, ਤੇ ਉਸ ਤੋਂ ਬਾਅਦ ਉਸ ਝੋਨੇ ਨੂੰ ਮੁਸ਼ਕਲ ਦੇ ਨਾਲ ਪਾਣੀ 15 ਤੋਂ 20% ਚਾਹੀਦਾ ਨਾਰਮਲ ਝੋਨੇ ਨਾਲੋਂ, ਔਰ ਝਾੜ ਇਹਦਾ ਉਨਾ ਹੀ ਹੈ।
ਹੂੰ ਹੂੰ
ਉਹ ਝੋਨੇ ਦੀ ਵੀ ਤਰੀਕਾ ਹੈਗਾ, ਉਹ ASR ਵਿਧੀ, ਇਹ ਸਿੱਧੀ ਬਿਜਾਈ ਦਾ ਇੱਕ ਤਰੀਕਾ, ਸਿੱਧੀ ਬਿਜਾਈ।
ਸਿੱਧੀ ਬਿਜਾਈ ਦਾ ਤਰੀਕਾ ਇਹ
ਯੂਨੀਵਰਸਿਟੀ ਵੀ ਜਿਹੜੀ ਸਿੱਧੀ ਬਿਜਾਈ ਦੱਸਦੀ, ਉਹਦੇ 'ਚ ਕਿਸਾਨਾਂ ਨੂੰ ਪ੍ਰੋਬਲਮ ਕੀ ਆਉਂਦੀ ਹੈ, ਉਹ ਆਉਂਦੀ ਹੈ ਕਿ ਉਹਦੇ 'ਚ ਨਦੀਨ ਬਹੁਤ ਹੁੰਦਾ, ਪਰ ਇਹਦੇ ਵਿੱਚ ਨਦੀਨ ਵੀ ਨਹੀਂ ਹੁੰਦਾ, ਇਹਦੇ 'ਚ ਨਦੀਨ ਵੀ ਨਹੀਂ ਹੁੰਦਾ।
ਜੀ।
ਇਹ ਤਰੀਕੇ ਨਾਲ ਇਹ ਵੀ ਝੋਨੇ ਦਾ ਵੀ ਤਰੀਕਾ ਹੈਗਾ, ਜੇਕਰ ਕਿਸੇ ਝੋਨਾ ਬੀਜਣਾ ਤਾਂ ਉਸ ਤਰੀਕੇ ਨਾਲ ਬੀਜੋ ਜਿਹੜਾ ASR ਵਿਧੀ ਨਾਲ, ਔਰ ਡਾਇਰੈਕਟ ਸੋਇੰਗ ਕਰੋ।
ਹੂੰ
ਔਰ ਡਾਇਰੈਕਟ ਸੋਇੰਗ ਜੋ ਤੁਸੀਂ ਕਰੋਗੇ ਉਹਦੀ ਪ੍ਰੋਬਲਮ ਲੇਟ ਵਾਲੀ ਵੀ ਨਹੀਂ ਹੋਣੀ। ਉਹ ਤਾਂ ਤੁਸੀਂ ਮਈ ਦੇ ਇਹਨੂੰ ਤੁਸੀਂ ਕਣਕ ਵੱਢੀ ਜਾ ਕੇ ਮਈ ਦੇ ਅਖੀਰਲੇ ਹਫਤੇ ਤੁਸੀਂ ਉਹ ਕਰ ਦਿਓ।
ਹਾਂ ਬਿਲਕੁਲ। ਡਾਕਟਰ ਸਾਹਿਬ ਇਹ ਵੀ ਕਹਿ ਰਹੇ ਸੀ ਵੀ ਪਨੀਰੀ ਲਾਉਣੀ ਵੀ ਗੈਰ ਕੁਦਰਤੀ ਗੱਲ ਹੈ।
ਗੈਰ ਪਾਣੀ ਖੜਾ ਕਰਨਾ।
ਬਿਲਕੁਲ ਗੈਰ ਕੁਦਰਤੀ ਹੈ, ਪਨੀਰੀ ਦੀ ਲੋੜ ਨਹੀਂ। ਡਾਇਰੈਕਟ ਸੋਇੰਗ ਜਿਹੜੀ ਤੁਸੀਂ ਕਰਨੀ ਆ, ਸਿੱਧੀ ਬਿਜਾਈ ਝੋਨੇ ਦੀ, ਉਹ ਤੁਸੀਂ ਮਈ ਮਈ 'ਚ ਕਰ ਦਿਓ ਔਰ ਉਹ ਤੇ ਕੋਈ ਰਿਸਟ੍ਰਿਕਸ਼ਨ, ਜੋ ਮਰਜ਼ੀ ਕਰ ਸਕਦੇ ਹੋ। ਉਹ ਜਿਹੜੀ ਕੱਦੂ ਕਰਕੇ ਪਨੀਰੀ ਲਾਉਣਾ, ਉਹਦੇ ਉੱਤੇ ਰਿਸਟ੍ਰਿਕਸ਼ਨ ਆ ਜਿਹੜੀ 15 ਜੂਨ, 10 ਜੂਨ, ਜੋ ਵੀ ਤਰੀਕਾ ਹੈਗੀ ਆ, ਤੇ ਉਹਦੇ ਤੇ ਇਹਦੇ ਤੇ ਕੋਈ ਰਿਸਟ੍ਰਿਕਸ਼ਨ, ਤੁਸੀਂ ਉਹ ਤੇ ਪਾਣੀ ਹੋਣਾ ਚਾਹੀਦਾ ਨਹੀਂ, ਪਾਣੀ ਇਹਨੂੰ ਬਹੁਤ ਹੀ ਘੱਟ ਚਾਹੀਦਾ।
ਇਹਦੇ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਪਾਣੀ ਚਾਹੀਦਾ ਹੀ ਨਹੀਂ ਉਹਨਾਂ,
ਹੁਣ ਉਹ ਤੁਸੀਂ ਉਹ ਤਰੀਕਾ ਉਹਦੇ ਤੇ ਵੀ ਅਸੀਂ ਝਾੜ ਓਨਾ ਹੀ ਆ, ਝਾੜ ਓਨਾ ਹੀ ਆ ਇਹਦਾ ਉਹਨਾਂ ਦਿਖਾਇਆ।
ਔਰ ਇਹਦਾ ਝਾੜ ਵੀ ਓਨਾ ਹੀ ਹੋਊਗਾ, ਵੱਧ ਭਾਵੇਂ ਹੋਵੇ ਓਨਾ ਹੀ ਹੈ।
ਔਰ ਨਾਲੇ ਕਮ ਸੇ ਕਮ 8-10 ਹਜ਼ਾਰ ਰੁਪਇਆ ਤੁਸੀਂ ਪਹਿਲਾਂ ਬਚਾ ਲਿਆ ਕੱਦੂ ਕਰਨ ਤੇ, ਪਨੀਰੀ ਲਗਾਉਣ ਦੇ ਉੱਤੇ ਕਿਤੇ 4000, ਕਿਤੇ 5000 ਲੈਂਦੇ ਆ, ਉਹ ਲੇਬਰ ਨਹੀਂ ਲੱਗਣੀ, ਤੇ 4, 5, 6, 6000, 7000 ਰੁਪਇਆ ਤੁਸੀਂ ਪਹਿਲਾਂ ਜੇਬ 'ਚ ਪਾ ਲਿਆ ਤੇ ਉਦੋਂ ਮਗਰੋਂ ਤੁਹਾਡਾ ਝਾੜ ਹੋਣਾ।
ਹਾਂ ਬਿਲਕੁਲ, ਡੀਜ਼ਲ ਨਹੀਂ ਲੱਗਣਾ ਤੁਹਾਡਾ, ਹਾਂ ਲੇਬਰ ਨਹੀਂ ਲੱਗਣੀ।
ਅਸੀਂ ਕਹਿੰਦੇ ਹਾਂ ਤਾਂ ਹੀ ਇੱਕ ਇੱਕ ਪਾਈ ਆਪਣੇ ਇੱਕ ਇੱਕ ਕਿੱਲੇ ਦੇ ਉੱਤੇ ਕਰਕੇ ਦੇਖ ਲਓ, ਇੱਕ ਇੱਕ ਕਿੱਲੇ ਤੇ ਕਰਕੇ ਦੇਖ ਲਓ, ਚੰਗਾ ਲੱਗੂਗਾ ਕਿ ਕਰ ਲਓ, ਨਹੀਂ ਨਾ ਕਰੋ।
ਹੂੰ
ਪਰ ਮਤਲਬ ਕਿ ਇਹੀ ਚੀਜ਼ ਕਿ ਨਾ ਜੀ ਉਹ ਸਰਕਾਰ ਕਰੇ ਜੀ, ਉਹ ਭਗਵੰਤ ਮਾਨ ਕਰੇ ਜੀ, ਉਹ ਮੋਦੀ ਕਰੇ ਜੀ, ਉਹਨਾਂ ਦਾ ਕੁਛ ਨਹੀਂ ਜਾਂਦਾ ਨਾ, ਜ਼ਮੀਨ ਤਾਂ ਅਸੀਂ ਆਪਣੀ ਤਬਾਹ ਕਰ ਰਹੇ ਹਾਂ।
ਹੂੰ ਇਹ ਵਰਤਾਰਾ ਤਾਂ ਮੈਂ ਜਿੰਨੇ ਵੀ ਪ੍ਰੋਗਰੈਸਿਵ ਫਾਰਮਰਸ ਕੋਲੇ ਜਾ ਰਿਹਾ, ਚਾਹੇ ਉਹ ਆਰਗੈਨਿਕ ਖੇਤੀ ਕਰ ਰਹੇ ਹੈ, ਚਾਹੇ ਉਹ ਡਿਫਰੈਂਟ ਤਰੀਕੇ ਨਾਲ ਪਾਣੀ ਬਚਾ ਕੇ ਖੇਤੀ ਕਰ ਰਹੇ, ਉਹ ਕਹਿ ਰਹੇ ਕਿ ਅਸੀਂ ਹੰਬਲਾ ਮਾਰਿਆ, ਅਸੀਂ ਆਪ ਕਰਕੇ ਦੇਖਿਆ ਤਾਂ ਹੋ ਗਿਆ।
ਹਾਂ,
ਮੈਜੋਰਟੀ ਦੇ ਵਿੱਚ ਹੁਣ ਕਿਸਾਨ ਅਸਲ 'ਚ ਤਾਂ ਯੂਨੀਅਨਾਂ ਦੇ ਮਗਰ ਲੱਗ ਕੇ, ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਉਹਨਾਂ ਦੇ ਮਗਰ ਲੱਗਣ ਤੋਂ ਬਾਅਦ ਉਹ ਪਿੱਛੇ ਲੱਗੇ ਔਰ ਕਰਨਾ ਨਹੀਂ ਚਾਹੁੰਦੇ।
ਨਹੀਂ, ਅੱਜ ਹੀ ਮੇਰੀ ਇੱਕ ਯੂਨੀਅਨ ਲੀਡਰ ਨਾਲ ਗੱਲ ਹੋਈ। ਮੈਂ ਕਿਹਾ ਜਿਹੜੀ ਤੁਸੀਂ ਇਹ ਡਿਮਾਂਡ ਕਰਤੀ ਹੈ 1 ਜੂਨ ਨੂੰ ਝੋਨਾ ਲਗਾਉਣਾ ਦਿਓ, ਮੈਂ ਕਿਹਾ ਇਹਦੇ ਨਾਲ ਤਾਂ ਤੁਸੀਂ ਪੰਜਾਬ ਨੂੰ ਬਿਲਕੁਲ ਤਬਾਹ ਕਰ ਦਿਓਗੇ।
ਹੂੰ
ਮੈਂ ਕਿਹਾ ਇਹਨੂੰ ਬਦਲੋ ਸਮਾਂ, ਤੁਸੀਂ ਸਿੱਧੀ ਬਿਜਾਈ ਦੇ ਲਈ 10,000 ਰੁਪਏ ਮੰਗੋ, ਕਮ ਸੇ ਕਮ 7-8 ਹਜ਼ਾਰ ਰੁਪਏ ਤਾਂ ਸਿੱਧੀ ਬਿਜਾਈ ਦੇ ਵਿੱਚ ਇਹ ਸਰਕਾਰ ਦਾ ਬਿਜਲੀ ਦਾ ਬਚਦਾ, ਬਿਜਲੀ ਦਾ ਬਚਦਾ।
ਹੂੰ ਬਿਲਕੁਲ।
ਹੁਣ ਹਰਿਆਣੇ ਵਾਲੇ 4000 ਰੁਪਏ ਸਿੱਧੀ ਬਿਜਾਈ ਦਾ ਦੇ ਰਹੇ ਆ, ਨਾਲੇ ਉੱਥੇ ਬਿਜਲੀ ਵੀ ਫ੍ਰੀ ਨਹੀਂ।
ਹੂੰ
ਪੰਜਾਬ 'ਚ 7-8 ਹਜ਼ਾਰ ਤਾਂ ਉਹ ਬਚਦਾ। ਤੁਸੀਂ 10,000 ਰੁਪਏ ਮੰਗੋ ਕਿ ਸਿੱਧੀ ਬਿਜਾਈ ਵੱਲ ਨੂੰ ਦਿਓ, ਸਮਾਂ ਉਹ ਚੀਜ਼ ਮੰਗੋ। 10,000 ਤੁਹਾਨੂੰ 8 ਹੀ ਦੇ ਦੇ, 8,000 ਸਰਕਾਰ ਦੇ ਦੇ, ਉਹਨਾਂ ਨੇ ਬਿਜਲੀ ਦਾ ਬਚਿਆ, ਉਹਨਾਂ ਦਾ ਵੀ ਕੁਛ ਨਹੀਂ ਗਿਆ। ਜਿੰਨੀ ਬਿਜਲੀ ਬਚੀ ਉਹ ਬਿਜਲੀ ਕੰਪਨੀ ਦੇਣ ਦੀ ਬਜਾਏ ਤੁਹਾਨੂੰ ਕਿਸਾਨ ਨੂੰ ਦਿੱਤੀ, ਤੇ ਨਾਲ ਕਿਸਾਨ ਦਾ 5-6 ਹਜ਼ਾਰ ਰੁਪਇਆ, 7,000 ਆਪਣਾ ਬਚ ਗਿਆ। ਮਤਲਬ ਕਿ ਤੁਸੀਂ ਹੁਣ ਇੱਕ ਚੀਜ਼ ਲਗਾ ਲਓ ਕਿ ਤੁਸੀਂ 14-15 ਹਜ਼ਾਰ ਤਾਂ ਆਪਣਾ ਬਚੂਗਾ ਤੁਹਾਡੇ ਤੋਂ।
ਸ਼ੁਰੂ ਕਰਨ ਤੇ ਹੀ ਬਚਦਾ ਤੁਹਾਡਾ ਅਜੇ।
ਉਹੀ ਗੱਲ ਹੈ।
ਹਾਂ।